ਪਰਦਾਸਪੁਰ ਦੇ ਪਿੰਡ ਸਾਦੂ ਚੱਕ ਵਿੱਚ 26 ਨਵੰਬਰ ਨੂੰ ਤੜਕਸਾਰ ਤਰਨਤਾਰਨ ਤੋਂ ਆਏ ਕੁਝ ਵਿਅਕਤੀਆਂ ਨੇ ਇੱਕ ਘਰ ਦੇ ਅੰਦਰ ਦਾਖਲ ਹੋ ਕੇ ਜ਼ਬਰੀ ਤੋ ਬੱਚਿਆਂ ਨੂੰ ਅਗਵਾ ਕੀਤਾ ਗਿਆ ਜਿਸ ਤੋਂ ਬਾਅਦ ਪਤਾ ਲੱਗਿਆ ਕਿ ਦੋਨੇ પતિ ਪਤਨੀ ਦਾ ਘਰੇਲੂ ਕਲੇਸ਼ ਚੱਲ ਰਿਹਾ ਸੀ ਪਤਨੀ ਨੇ ਕਈ ਸਾਲਾਂ ਤੋਂ ਆਪਣੇ ਪੇਕੇ ਘਰ ਵਿੱਚ ਰਹਿ ਰਹੀ ਸੀ ਤੇ ਉਸਦੇ પતિ ਮਨਦੀਪ ਸਿੰਘ ਔਲਖ ਨੇ ਆਪਣੇ ਸਾਥੀਆਂ ਦੇ ਨਾਲ ਆਪਣੇ ਸਹੁਰੇ ਪਿੰਡ ਸੱਦੂ ਚੱਕ ਵਿੱਚ ਘਰ ਦੇ ਵਿੱਚ ਦਾਖਲ ਹੋ ਕੇ ਦੋਨਾਂ ਬੱਚਿਆਂ ਨੂੰ ਜ਼ਬਰੀ ਅਗਵਾ ਕੀਤਾ ਸੀ ਜਿਸ ਦੀ ਸੀਸੀਟੀਵੀ ਫੁਟੇਜ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੁੰਦੀ ਦਿਖਾਈ ਦੇ ਰਹੀ ਹੈ ਜਿਸ ਦੇ ਵਿੱਚ ਪੁਲਿਸ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਦੋਸ਼ੀਆਂ ਨੂੰ ਫੜਨ ਦੇ ਲਈ ਛਾਪੇਮਾਰੀ ਵੀ ਕੀਤੀ ਜਾ ਰਹੀ ਹੈ ਅੱਜ ਪੁਲਿਸ ਨੇ ਦੋਨਾਂ ਬੱਚਿਆਂ ਨੂੰ ਬਰਾਮਦ ਕਰਕੇ ਮਾਂ ਦੇ ਹਵਾਲੇ ਕਰ ਦਿੱਤਾ ਅਤੇ ਕਿਹਾ ਆਪਰਾਧੀਆਂ ਨੂੰ ਫੜਨ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ ਸਾਰੇ ਪੁਲਿਸ ਟੀਮ ਦਾ ਜਿੰਨਾ ਮੈਂ ਆਲਰੇਡੀ ਜੀ ਕਿਹਾ ਹੈ ਕਿ ਜਿੰਨਾ ਮੈਂ ਇਹਨਾਂ ਦਾ థాంਕਫੁੱਲ ਕਰਾਂ online ਘਟਾ ਹੈ ਇਹਨਾਂ ਨੇ ਬਹੁਤ ਆਪਣਾ ਹਾਰਡਵਰਕ ਕੀਤਾ ਹੈ ਸੋ ਮੈਂ ਇਹਨਾਂ ਦੀ ਬਹੁਤ ਮੈਂ ਅਪਰੀਸ਼ੀਏਟ ਕਰਦੀ ਹਾਂ ਕਿ ਮੈਂ ਬਸ థాంਕਫੁੱਲ ਹਾਂ ਇਹਨਾਂ ਦਾ ਸੋ ਮੈਂ ਤੇ ਐਸਐਸਪੀ ਸਾਹਿਬਾਨ ਦਾ ਜਿੰਨੇ ਵੀ ਵੱਡੇ ਅਫਸਰ ਮੈਂ ਪੁਲਿਸ ਸਬਸਾਈ ਡੀਐਸਪੀ ਸਾਹਿਬ ਦਾ ਐਸਐਚਓ ਸਾਹਿਬ ਤੇ ਉਹਨਾਂ ਦੀਆਂ ਟੀਮਾਂ ਦਾ ਜਿੰਨਾ ਵੀ ਧੰਨਵਾਦ ਕਰਾਂ ਉਹਨਾਂ ਹੀ ਥੋੜਾ ਮੇਰੇ ਕੋਲ ਸ਼ਬਦ ਨਹੀਂ ਹੈਗੇ ਕਿ ਮੈਂ ਉਹਨਾਂ ਦਾ ਕਿਹੜੇ ਲਫ਼ਜ਼ਾਂ ਨਾਲ ਉਹਨਾਂ ਦਾ ਧੰਨਵਾਦ ਕਰਾਂ ਤੇ ਜਿਨ੍ਹਾਂ ਨੇ ਇੱਕ ਮਾਂ ਨੂੰ ਬੱਚੇ ਸੰਭਲੇ ਤੇ ਮੈਂ ਤੇਹੀ ਕਹਿੰਨੀ ਆ ਕਿ ਇਨ ਸਾਡੇ ਗੁਰਦਾਸਪੁਰ ਚ ਕਦੀ ਵੀ ਕੋਈ ਐਹੋ ਜੀ ਘਟਨਾ ਹੋ ਜਾਂਦੀ ਹੈ ਤੇ ਸਾਡੀ ਗੁਰਦਾਸਪੁਰ ਦੀ ਪੁਲਿਸ ਬਹੁਤ ਜਲਦੀ ਐਕਸ਼ਨ ਕਰਕੇ ਤੇ ਸਾਰੇ ਇਦਾਂ ਦੇ ਜਿਹੜੇ ਆ ਕਾਂਡ ਹੁੰਦੇ ਆ ਉਹਨਾਂ ਦਾ ਹੱਲ ਕਰ ਲੈਂਦੀ ਹੈ ਉਹ ਜਿਹੜੀ 26 ਤਰੀਕ ਦੀ ਵੀਡੀਓ ਵਾਇਰਲ ਸੀ ਉਸ ਦੇ ਸੰਬੰਧੀ ਜਿਹੜੀ ਐਫਆਈਆਰ ਨੰਬਰ 102 ਪੀ ਥਾਣਾ ਸਦਾਕ ਵਿੱਚ ਰਜਿਸਟਰਡ ਕੀਤੀ ਗਈ ਸੀ ਜਿਸ ਦੇ ਸੰਬੰਧੀ ਮਾਨਯੋਗ ਐਸਐਸਪੀ ਕੋਲ 10 ਵਰਦੇ ਦਿਸ਼ਾ ਨਿਰਦੇਸ਼ੇਟ ਵਾਕਾ ਹੋ ਕੇ ਟੀਮਾਂ ਜਿਹੜੀਆਂ ਰੇਡ ਕਰੀਆਂ ਸੀ ਦੋਸ਼ੀਆਂ ਨੂੰ ਫੜਨ ਵਾਸਤੇ ਤੇ ਪੂਰਾ ਉਨਮਤ ਪ੍ਰੈਸ਼ਰ ਬਿਲਟ ਆਪ ਕੀਤਾ ਹੋਇਆ ਸੀ ਜਿਸ ਦੌਰਾਨ ਜਿਹੜੇ ਦੋਨੇ ਬੱਚੇ ਸੀ ਜਿਨ੍ਹਾਂ ਨੂੰ ਉਠਾ ਕੇ ਲੈ ਗਿਆ ਸੀ ਉਹ ਜਿਸਨੂੰ ਬਰਾਮਦ ਕਰ ਲਿਆ ਤੇ ਬੱਚੇ ਜਿਹੜੇ ਮਦਰ ਦੇ ਹਵਾਲੇ ਕਰ ਦਿੱਤੇ ਇਹ ਸਭ ਝਗੜਾ ਕਿਹੜੇ ਚੜਾ ਕਿਹੜਾ ਜੀ ਇਹਨਾਂ ਦਾ ਫੈਮਿਲੀ ਡਿਸਕਿਊਟ ਸੀ ਦੋਨੋਂ ਦਾ ਹਸਪੀਟਲ ਵਾਈਟ ਇਹ ਜਿਹੜਾ ਬੰਦਾ ਹੈਗਾ ਵਾ ਇਹ ਕਿੱਥੋਂ ਦਾ ਰਹਿਣ ਵਾਲਾ ਹੈ ਜੀ ਜਿਹੜਾ ਮਨਦੀਪ ਸਿੰਘ ਹੈ ਡਿਸਟ੍ਰਿਕਟ ਤਨਤਨ थाना ਕਾਲਰਾ ਦਾ ਰਹਿਣ ਵਾਲਾ ਪਿੰਨ ਫਤਿਹਪੁਰ ਇਹ ਜਿਹੜੀ ਕੁੜੀ ਆ ਕਿ ਕਿੰਨੇ ਚਿਰ ਕੇਸ ਚੱਲ ਰਿਹਾ ਇਹਨਾਂ ਦਾ ਇਹ 23 ਮਹੀਨਿਆਂ ਤੋਂ 2 ਤੱਕ ਚੱਲ ਰਿਹਾ ਤਾਂ ਉਸ ਐਡਰੈਸ ਪੁੱਛ ਲੈਖਾਂਗੇ ਉਸ ਕੋ ਜਿਹੜੇ ਬੱਚੇ ਨੇ ਬਰਾਮਦ ਕਰਕੇ ਹਵਾਲੇ ਕਰਤੇ ਬੱਚੇ ਬਰਾਮਦ ਕਰਕੇ ਮਦਰ ਦੇ ਹਵਾਲੇ ਕਰ ਤੇ ਕਿੰਨੇ ਬੰਦੇ ਖਲਾਫ ਕੇਸ ਲੱਗਿਆ ਜੀ ਐਫआईआर 6 ਬੰਦੇ ਨੇ ਬਾਇ ਨੇਮ ਬਾਕੀ ਅਨਨੂਨ ਇਹ ਕਰ ਰਗੇ ਪਰਪਸ ਲਈ ਇਹ ਕਰ ਰਹੀ ਬਣਾ ਵਾਸਤੇ ਹਾਂ ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ ਸਾਰੇ ਪੁਲਿਸ ਟੀਮ ਦਾ ਜਿੰਨਾ ਮੈਂ ਆਲਰੇਡੀ ਗਏ ਵੀ ਕਿਹਾ ਹੈ ਕਿ ਜਿੰਨਾ ਮੈਂ ਨਾਲ థాంਕਫੁਲ ਕਰਾਉਂਦਾ ਹਾਂ ਨਾਲ ਹੀ ਘਟਾ ਹੈ ਇਹਨਾਂ ਨੇ ਬਹੁਤ ਆਪਣਾ ਹਾਰਡ ਵਰਕ ਕੀਤਾ ਹੈ ਸੋ ਮੈਂ ਇਹਨਾਂ ਦੀ ਬਹੁਤ ਮੈਂ ਅਪਰੀਸ਼ੀਏਟ ਕਰਦੀ ਹਾਂ ਨਾ ਕਿ ਮੈਂ ਬਸ థాంਕਫੁਲ ਹਾਂ ਨਾਲ ਸਰ ਮੈਂ ਤੇ ਐਸਐਸਪੀ ਸਾਹਿਬਾਨ ਦਾ ਜਿੰਨੇ ਵੀ ਵੱਡੇ ਅਫਸਰ ਮੈਂ ਪੁਲਿਸ ਅਫਸਰ ਡੀਐਸਪੀ ਸਾਹਿਬ ਦਾ ਐਸਐਚਓ ਸਾਹਿਬ ਤੇ ਉਹਨਾਂ ਦੀਆਂ ਟੀਮਾਂ ਦਾ ਜਿਨ੍ਹਾਂ ਵੀ ਧੰਨਵਾਦ ਕਰਾਂ ਉਹਨਾਂ ਹੀ ਥੋੜਾ ਮੇਰੇ ਕੋਲ ਸ਼ਬਦ ਨਹੀਂ ਹੈਗੇ ਕਿ ਮੈਂ ਉਹਨਾਂ ਦਾ ਕਿਹੜੇ ਲਫ਼ਜ਼ਾਂ ਨਾਲ ਉਹਨਾਂ ਦਾ ਧੰਨਵਾਦ ਕਰਾਂ ਤੇ ਜਿਨ੍ਹਾਂ ਨੇ ਇੱਕ ਮਾਂ ਨੂੰ ਬੱਚੇ ਸੰਭਲੇ ਤੇ ਮੈਂ ਤੇ ਇਹ ਹੀ ਕਹਿੰਨੀ ਆ ਕਿ ਇਨ ਸਾਡੇ ਗੁਰਦਾਸਪੁਰ ਚ ਕਦੀ ਵੀ ਕੋਈ ਐਹੋ ਜੀ ਘਟਨਾ ਹੋ ਜਾਂਦੀ ਹੈ ਤੇ ਸਾਡੀ ਗੁਰਦਾਸਪੁਰ ਦੀ ਪੁਲਿਸ ਬਹੁਤ ਜਲਦੀ ਐਕਸ਼ਨ ਕਰਕੇ ਤੇ ਸਾਰੇ ਇਦਾਂ ਦੇ ਜਿਹੜੇ ਆ ਕਾਂਡ ਹੁੰਦੇ ਆ